Messaging app ਵਟਸਐਪ ਨੇ ਆਪਣੇ ਯੂਜ਼ਰਸ ਦੇ ਲਈ ਨਵਾਂ ਸ਼ਡਿਊਲ ਕਾਲ ਫੀਚਰ ਲਾਂਚ ਕੀਤਾ ਹੈ। ਇਸ ਫੀਚਰ ਨਾਲ ਹੁਣ ਯੂਜ਼ਰ ਪਹਿਲਾਂ ਤੋਂ ਹੀ ਕਾਲ ਨੂੰ ਸ਼ਡਿਊਲ ਕਰ ਸਕਣਗੇ ਤੇ ਇਹ ਸੁਵਿਧਾ ਐਂਡਰੋਇਡ ਅਤੇ iOS ਦੋਵੇਂ ਯੂਜ਼ਰਸ ਦੇ ਲਈ ਉਪਲਬਧ ਹੈ। ਵਟਸਐਪ ਦਾ ਇਹ ਨਵਾਂ ਫੀਚਰ ਬਿਲਕੁਲ M S Teams ਅਤੇ Zoom ਵਾਂਗ ਕੰਮ ਕਰਦਾ ਹੈ। ਕਈ ਦਫ਼ਤਰਾਂ ਦੇ ਵਿੱਚ ਪਹਿਲਾਂ ਹੀ ਵਟਸਐਪ ਤੇ ਗਰੁੱਪ ਚੈਟ ਤੇ ਕਾਲਾਂ ਹੁੰਦੀਆਂ ਨੇ। ਹੁਣ ਇਸ ਫੀਚਰ ਦੇ ਵਿੱਚ ਇਸ ਨੂੰ ਹੋਰ ਵੀ ਪ੍ਰੋਫੈਸ਼ਨਲ ਵਰਤੋਂ ਲਈ ਯੋਗ ਬਣਾਵੇਗਾ। ਤੇ ਇਸ ਫੀਚਰ ਯੂਜ਼ਰ ਨੂੰ ਜੋ ਹੈ ਯੂਜ਼ ਕਰਨ ਦਾ ਤਰੀਕਾ ਇਸ ਦਾ ਦੱਸ ਦਿੰਦੇ ਆ ਕਿ ਯੂਜ਼ਰਸ ਗਰੁੱਪ ਜਾਂ ਫਿਰ ਕਿਸੇ ਇੱਕ ਵਿਅਕਤੀ ਦੇ ਨਾਲ ਕਾਲ ਸ਼ਡਿਊਲ ਕਰ ਸਕਦੇ ਹਨ। ਕਾਲਸ ਟੈਬ ਵਿੱਚ ਆਪਣੀਆਂ ਸਾਰੀਆਂ ਆਉਣ ਵਾਲੀਆਂ ਕਾਲਾਂ ਨੂੰ ਦੇਖ ਅਤੇ ਮੈਨੇਜ ਕਰ ਸਕਦੇ ਨੇ। ਸ਼ਾਮਿਲ ਹੋਣ ਵਾਲੇ ਲੋਕਾਂ ਦੀ ਲਿਸਟ ਅਤੇ ਕਾਲ ਲਿੰਕ ਵੀ ਦੇਖ ਸਕਦੇ ਨੇ ਤੇ ਕਾਲਾਂ ਨੂੰ ਆਪਣੇ ਪਰਸਨਲ ਕੈਲੰਡਰ ਵਿੱਚ ਜੋੜ ਕੇ ਜਾਂ ਫਿਰ ਦੂਜਿਆਂ ਨਾਲ ਸ਼ੇਅਰ ਵੀ ਕਰ ਸਕਦੇ ਹਨ। ਸ਼ੈਡਿਊਲ ਕੀਤੀ ਗਈ ਕਾਲ ਨੂੰ ਸ਼ੁਰੂ ਹੋਣ ਤੇ ਉਸ ਵਿੱਚ ਸ਼ਾਮਿਲ ਸਾਰੇ ਲੋਕਾਂ ਨੂੰ ਇੱਕ ਨੋਟੀਫਿਕੇਸ਼ਨ ਮਿਲੇਗੀ। ਤੇ ਨਵੇਂ ਗਰੁੱਪ ਕਾਲ ਫੀਚਰ ਦੇ ਵਿੱਚ ਦੱਸ ਦਈਏ ਕਿ ਵਟਸਐਪ ਨੇ ਗਰੁੱਪ ਕਾਲਾਂ ਦੇ ਵਿੱਚ ਯੂਜ਼ਰਸ ਦੇ ਲਈ ਰੇਜ਼ ਹੈਂਡ ਜਿਹਾ ਵਿਕਲਪ ਵੀ ਦਿੱਤਾ ਹੈ। ਹੁਣ ਕੋਈ ਵੀ ਸ਼ਾਮਿਲ ਵਿਅਕਤੀ ਹੱਥ ਚੁੱਕ ਕੇ ਆਪਣੀ ਗੱਲ ਰੱਖ ਸਕਦਾ ਹੈ ਜਾਂ ਫਿਰ ਰਿਐਕਸ਼ਨ ਭੇਜ ਕੇ ਗੱਲਬਾਤ ਦੇ ਵਿੱਚ ਸ਼ਾਮਿਲ ਹੋ ਸਕਦਾ ਹੈ। ਤੇ ਜੇ ਤੁਸੀਂ ਗਰੁੱਪ ਕਾਲ ਦੇ ਲਈ ਲਿੰਕ ਸ਼ੇਅਰ ਕੀਤਾ ਹੈ, ਤਾਂ ਹੁਣ ਜਦੋਂ ਵੀ ਕੋਈ ਉਸ ਲਿੰਕ ਰਾਹੀਂ ਕਾਲ ਦੇ ਵਿੱਚ ਜੁੜੇਗਾ ਤਾਂ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇਗੀ। ਤੇ ਸ਼ਡਿਊਲ ਕਾਲ ਕਿਵੇਂ ਕਰੀਏ, ਇਸ ਬਾਰੇ ਦੱਸ ਦਿੰਦੇ ਹਾਂ ਕਿ ਵਟਸਐਪ ਖੋਲੋ ਤੇ ਕਾਲਸ ਟੈਬ ਦੇ ਵਿੱਚ ਜਾਓ ਤੇ ਸੱਜੇ ਪਾਸੇ ਤੁਹਾਨੂੰ ਇੱਕ ਪਲੱਸ ਦਾ ਆਈਕਨ ਦਿਸੇਗਾ, ਇਸ ਤੇ ਕਲਿੱਕ ਕਰੋ, ਸ਼ਡਿਊਲ ਕਾਲ ਦਾ ਆਪਸ਼ਨ ਚੁਣੋ ਤੇ ਇਸ ਤੋਂ ਬਾਅਦ ਆਪਣਾ ਨਾਮ, ਡਿਸਕ੍ਰਿਪਸ਼ਨ, ਕਾਲ ਦਾ ਸਮਾਂ, ਸ਼ੁਰੂ ਤੇ ਖਤਮ ਹੋਣ ਦਾ ਟਾਈਮ ਵੀ ਸੈੱਟ ਕਰੋ। ਵੌਇਸ ਜਾਂ ਫਿਰ ਵੀਡੀਓ ਕਾਲ ਨੂੰ ਚੁਣੋ ਤੇ ਨੈਕਸਟ ਤੇ ਕਲਿੱਕ ਕਰੋ ਤੇ ਸੰਪਰਕ ਜਾਂ ਫਿਰ ਗਰੁੱਪ ਚੁਣ ਲਵੋ। ਸਾਹਮਣੇ ਵਾਲੇ ਨੂੰ ਜੁਆਇਨ ਕਾਲ ਬਟਨ ਦੇ ਨਾਲ ਨੋਟੀਫਿਕੇਸ਼ਨ ਮਿਲ ਜਾਵੇਗੀ। ਇਸ ਨਵੇਂ ਫੀਚਰ ਨਾਲ ਵਟਸਐਪ ਹੁਣ ਸਿਰਫ ਮੈਸੇਜਿੰਗ ਐਪ ਹੀ ਨਹੀਂ, ਸਗੋਂ ਇੱਕ ਪ੍ਰੋਫੈਸ਼ਨਲ ਕਾਲਿੰਗ ਪਲੇਟਫਾਰਮ ਵਜੋਂ ਵੀ ਤੇਜ਼ੀ ਨਾਲ ਉੱਭਰ ਰਿਹਾ ਹੈ।